ਮੁੱਲ ਗਰੀਬ ਬੰਦੇ ਇੰਨੇ ਪੈਸੇ ਨੀ ਲਾਉਣੇ ਨੇ।
ਉਹ ਗਰੀਬ ਵਾਲੇ ਥੋੜੀ ਤੁਸੀਂ ਰਾਜੂ ਫੌਜੀ ਲੱਗਿਆ ਬਾਈ ਇਹਦਾ।
ਸਾਈ ਗੱਡ ਕਿੰਨੇ ਦੀ? ਉਰੇ ਆ ਮੁੰਡਿਆ, ਕਿੰਨੇ ਫਿਰ
ਕੌਣ?
ਵੀਹ ਹਜ਼ਾਰ ਤਾਂ ਹੈ ਹੀ ਨਹੀਂ ਬੱਕਰੀ ਕੱਢ।
ਇਹ ਪੱਚੀ ਮੰਗਦਾ ਤੂੰ ਕਿੰਨੇ?
ਚੱਲ ਫਿਰ ਫੌਜੀ ਕਿਹੜਾ ਆਪਾਂ ਲੁੱਟਣੇ ਨੇ ਵਿਚਾਰੇ, ਫੌਜੀ ਵੀ ਆਪਣੇ ਭਰਾ ਨੇ, ਹਿਸਾਬ ਨਾਲ ਸੌਦਾ ਵੇਚੋ।
ਫੌਜੀਆ ਤੂੰ ਕਿੰਨੇ ਕਹਿੰਦਾ? ਹਾਂ ਸਾਈ ਗੱਡ। ਹੋਰ ਯਾਰ ਆਪਾਂ ਸਾਈ ਨਾਲ ਪੁੱਛ ਲੈਂਦੇ ਆ, ਦੇ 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 ਦੇ।
ਹਾਂ ਕਰੋ ਕਰੋ, ਕੀ ਕਰਦੇ ਹੋ?
ਬੜਾ ਆ ਗਿਆ ਓਏ, ਬੜਾ ਆ ਗਿਆ। ਇੰਨੀ ਮਿਲੀ
ਗਿਆਰਾਂ ਹਜ਼ਾਰ ਦੀ ਦੇ।
ਅੱਛਾ, ਵੇਚਣੀ ਨਹੀਂ ਬਈ।
ਕਿੰਨੇ ਦੀ ਦੇਣੀ ਆ ਫਿਰ?
ਉਹ ਕਿਹੜੀ ਉਹ ਲਈ ਜਾਂਦੇ ਆ?
ਵੇਚਣੀ ਨਹੀਂ ਤੂੰ ਆ ਲਈ ਜਾਂਦੇ ਆ।
ਇਹਦਾ ਚੌਵੀ ਹਜ਼ਾਰ ਰੱਖਿਆ।
ਹਾਂ, ਕਿੰਨੇ ਦੀ? ਹਾਂ ਨਾ ਛੱਡਦਾ।
ਇਹ ਤਾਂ ਮਾੜਾ ਮੋਟਾ ਮਾਨਤਾਨ ਹੋਊਗਾ, ਬੱਕਰੀ ਹੈਗੀ ਯਾਰ, ਇਹ ਕਿਹੜਾ ਕੋਈ ਪੱਠ ਹੈਗੀ ਗੱਲੀ।
ਤੇ ਅਸੀਂ ਬੱਕਰੀ ਕਹੀ ਜਾਂਦੇ, ਅਸੀਂ ਕਿਹੜਾ ਬੋਕ ਕਹੀ ਜਾਂਦੇ।
ਸਾਢੇ ਛੇ ਹਜ਼ਾਰ ਦੀ ਪੱਠ ਦੇਣੀ ਪੰਜ ਲੈ ਫੜ ਨਾ।
ਜਾਇਜ਼ ਕਹਿ ਹਾਂ ਨਾ।
ਨਹੀਂ ਨਹੀਂ ਹੋਣੀ ਯਾਰ।
ਓਏ ਕਿੰਨੇ ਦੀ ਕਹਿੰਦਾ? ਬਾਰਾਂ ਦੀ ਦੇ ਯਾਰ, ਜਾ ਹੋ ਗਈ।
ਉਹ ਬਾਈ ਉਹ ਨਹੀਂ ਯਾਰ, ਕਿੱਥੇ ਕਰਦਾ ਤੂੰ ਯਾਰ ਗੱਲਾਂ, ਲੈ ਫੜ ਪੈਸੇ।
ਓਏ ਕੀ ਕਹਿੰਦਾ? ਹਾਂ ਨਾ ਪੁੱਛ ਯਾਰ ਰਾਜੂ ਨੂੰ।
ਉਹ ਯਾਰ ਥੋੜੀ ਯਾਰ ਪੰਜ ਸੌ ਰਾਜੂ ਦਾ ਆਪੇ ਪੁੱਛਦਾ, ਰਾਜੂ ਇਹੋ ਜਿਹੇ ਬੱਕਰੇ ਦਵਾਉਣ ਲੱਗ ਪਿਆ ਫਿਰ ਸਾਡਾ ਕੰਮ ਬੰਦ ਹੋ ਜਾਊਗਾ। ਬਾਰਾਂ ਤੇਰਾਂ ਨੂੰ ਬੱਕਰੀਆਂ ਮਿਲ ਜਾਂਦੀਆਂ।
ਤੜਕੇ ਨੇ ਦਵਾਇਆ ਤੈਨੂੰ, ਇਹਨੇ ਦਵਾਇਆ ਨਹੀਂ ਤੜਕੇ ਤੇਰੇ ਤੋਂ ਬੱਕਰਾ ਬੱਕਰਾ
ਕਿਹੜੇ ਤੋਂ?
ਹਾਂ ਪੱਟ ਦੀ ਪੱਟ
ਸੀ ਕਿ ਉਹ ਤੜਕੇ ਕੀ ਦਵਾਇਆ ਸੀਗਾ?
ਪੱਠ
ਦਵਾਈ।
ਪੱਠ ਦਵਾਈ ਸੀ।
ਹਾਂ
ਹਾਂ, ਸੱਠ ਛੇ ਹਜ਼ਾਰ ਦੀ
ਹਾਂ, ਅਸੀਂ
ਮੈਂ ਹੀ ਦਵਾਈ।
ਤੇ ਸਾਢੇ ਛੇ ਹਜ਼ਾਰ ਦੀ ਹੁਣ ਦਿੱਤੀ ਆ।
ਉਦੋਂ ਵੀ ਅਸੀਂ ਕੋਲੇ ਖੜੇ ਸੀਗੇ।
ਹੂੰ
ਆ ਇਹਦਾ ਬਾਈ ਪੰਜ ਹਜ਼ਾਰ ਦੀ ਦਾ ਲਾਈ ਜਾਂਦੇ ਆ ਇਹਦਾ ਬੱਚੇ ਦਾ।
ਹੂੰ ਪੰਦਰਾਂ ਦੀ ਦੇ ਓਏ।
ਰੰਗਬਾਜ ਆ ਬੱਚਾ ਤੇ ਮਗਰ ਲੈ ਫੜ ਸਾਈ ਯਾਰ।
ਖੜ ਜਾ ਖੜ ਜਾ ਓਏ ਖੜ ਜਾ, ਕਰ ਲਾ ਦੇਣਾ ਉਸੇ ਦੀ
ਵਾਲੇ
ਉਹ ਤੇ ਤੂੰ ਨਹੀਂ ਹੁੰਦਾ।
ਓਏ ਕੀ ਕਹਿੰਦਾ?
ਸਾਈ ਹੈ ਮੈਨੂੰ।
ਖੁਸ਼ ਕਹਿ ਕੇ ਰਾਜੂ ਤੋਰੂਗਾ ਫੇਰ ਹੀ ਸੌਦਾ ਹੋਊ।
ਉਹ ਬਾਈ ਨਹੀਂ ਥੋੜਾ ਖੜੀ ਆ ਯਾਰ, ਜੇ ਇੰਨੇ ਦੀ ਹੈਗੀ ਤੇ ਬੱਕਰੀ ਪਾ ਦੇ।
ਤੇਰਾਂ ਹਜ਼ਾਰ ਦੀ ਹੋ ਗਈ, ਫੜ ਯਾਰ, ਜਾਂ ਗਿਣ ਮੁੰਡਿਆ ਪੈਸੇ ਓਏ।
ਨਹੀਂ ਨਹੀਂ ਨਹੀਂ, ਇਹੋ ਜਿਹੇ ਬੱਕਰੇ ਤੇਰਾ ਤੇਰੇ ਬਾਈ ਚੱਡਾ
ਓਏ ਖੜ
ਓ
ਵੇਖ ਯਾਰ,
ਜਾ ਓਏ, ਕਿਹੜੇ
ਜਾ ਹੋ ਗਈ ਓਏ, ਫੜ
ਖਾਲੀ ਵਾ।
ਪਿੰਡੋਂ ਆਇਆ ਨਾ ਅੰਦਰ?
ਖਾਨ ਲੇਵਾ।
ਕਿਹੜੇ ਪਿੰਡੋਂ ਆਏ ਹੋ?
ਉਦੋਂ ਆਏ।
ਹੂੰ
ਇਹਨਾਂ ਨੂੰ ਦੁਆਰਿਆ
ਹਾਂ, ਇਹਨਾਂ ਨੂੰ ਦਵਾਇਆ
ਹੂੰ
ਦੁੱਧ ਵਾਸਤੇ ਲੈਣੇ ਹੋ?
ਭਤੀਜੇ ਆਪਣੇ।
ਹਾਂ ਜਾ ਹੋ ਗਈ ਤੇਰਾਂ ਦੀ
ਹਾਂ, ਦੁੱਧ ਬਾਅਦ
ਦੁੱਧ ਵਾਸਤੇ ਬਾਈ ਯਾਰ ਆਹ ਰਾਜੂ ਹੋ ਜਾਊਗੀ ਇਹਨਾਂ ਨੂੰ ਆਹ।
ਓਏ। ਉਹ ਨਹੀਂ ਪਾਟ ਨਕਸ਼ੇ ਵਾਲੀ ਦੇਣੀ
ਓਏ ਛੱਡ ਕਿਉਂ ਇਹ
ਬਾਈ
ਉਹਨਾਂ ਨੂੰ।
ਇਹ ਕਾ ਤੋਂ ਦਿੰਨਾ ਤੂੰ ਚੰਗੀ ਬੱਕਰੀ ਦੇ?
ਹਾਂ
ਆਖੀ ਇਹਨਾਂ ਨੂੰ ਪੰਦਰਾਂ ਹਜ਼ਾਰ ਦੀ ਆ।
ਪਰਾਂ ਹੋ ਜਾ, ਇਹਨੂੰ ਪਰਾਂ ਕਰ।
ਨਕਸ਼ਾ ਵੀ ਫਿਰ ਨਕਸ਼ਾ ਪਾਉਣਾ ਪਊਗਾ ਨਾ ਬਾਈ।
ਹਾਂ
ਸਹੀ ਗੱਲ ਆ ਫਿਰ।
ਹਾਂ
ਆ ਚੀਜ਼ ਇਹਦਾ ਪੰਜ ਹਜ਼ਾਰ ਤੱਕ ਬੱਚੇ ਵੀ ਲਾਈ ਜਾਂਦੇ ਆ।
ਜਦ ਅਗਲੇ ਪਸੰਦ ਤਾਂ ਹੋਇਆ, ਤੂੰ ਹੋਰ ਪਾਸੇ ਦੇ ਜਾਂਦਾ।
ਆ ਬੱਚਾ ਵੇਖ ਕੀ ਚੀਜ਼ ਆ ਇਹ, ਕਿਹਦਾ ਰੰਗ ਆ ਮੈਨੂੰ ਐ ਦੱਸਗਾ,
ਨਹੀਂ ਜਿਹੜੀ ਫਿੱਟ ਆ ਉਹ ਲੈ।
ਓਏ
ਹਾਂ ਬੋਗਦਾ
ਇਹ ਰੰਗ ਕਿਹਦਾ?
ਚੀਜ਼ ਦਾ ਓਏ ਖੜ ਜਾ ਯਾਰ,
ਬੋ ਲਾਲ ਬੋ ਲਾਲ ਬੋਗਦਾ।
ਹਾਂ ਤੇ ਫਿਰ ਆ ਫੜ ਪਾਈ ਯਾਰ।
ਚਿੱਟੇ ਬੁੱਕ ਦਾ ਕਹਿ ਦੇਗਾ।
ਹਾਂ ਹਾਂ
ਚਿੱਟਾ ਵੀ ਮਾਰਦਾ। ਹਾਂ ਚਿੱਟਾ
ਉਰਾ ਲਿਆ ਫੜ ਕੇ ਉਹ ਬੱਕਰੀ, ਖੜ ਜਾ।
ਹਰਾ ਲਾ ਦੇ ਵਾਲੇ। ਬੱਕਰੀਆਂ ਦੇਣ ਲੱਗ ਪਏ ਪੰਦਰਾਂ ਸੋਲਾਂ ਨੂੰ, ਫਿਰ ਤਾਂ ਕੰਮ ਹੋਇਆ ਹੀ ਪਿਆ, ਵਪਾਰ ਛੱਡ ਦਿਆਂਗੇ।
ਹੂੰ
ਪਹਿਲਾਂ ਤਾਂ ਇਹਦੇ ਦੰਦ ਦਿਖਿਆ ਉਹਨਾਂ ਨੂੰ।
ਹਾਂ ਖਾਣ ਲਈ ਵਾਲਾ
ਦਿਖਾਤੇ ਦੰਦ ਦਿਖਾਤੇ
ਦੇਖ ਲੈ,
ਦੇਖੋ ਜੀ, ਪੂਰੇ ਅੱਠ ਦੰਦ ਹੈ,
ਪੂਰੇ
ਇਹ ਬਾਈ ਪਹਿਲਾਂ ਵੀ ਦੋ ਗੇੜੇ
ਪੂਰੇ ਵਧੀਆ ਦੰਦ ਨੇ, ਕੋਈ
ਦਿਖਾਇਆ ਬਾਈ, ਕਹਿੰਦਾ ਦੰਦ ਦਿਖਾ।
ਮਾਰ ਕੇ ਸੀ
ਹੱਲਿਆ ਨਹੀਂ ਚੱਲਿਆ ਨਹੀਂ। ਫੇਰ ਇਹਦਾ ਆਹ ਚੈਕਿੰਗ ਕਰਾਓ ਥਣ ਥੁਣਾਂ ਦੀ, ਖੋਲ ਕੇ ਕਰਾ।
ਆ ਜਾ ਆ ਜਾ ਵੀ
ਥਣ ਚੱਡਾ ਦਿਖਿਆ ਮੁੰਡਿਆਂ
ਬਾਈ
ਬਹਿ ਜਾ ਬਾਈ ਓਏ।
ਨੂੰ।
ਧਾਰਾ ਮਾਰ ਲਾ ਯਾਰ।
ਉਹ ਦੇਖਿਆ
ਇਹ ਬਾਈ ਵੇਖ ਕੀ ਵੇਖ ਬਾਈ।
ਉਹ ਬਹਿ ਜਾ ਮੁੰਡਿਆ, ਗਾਂ ਤਾਂ ਚੋਈ ਹੋ ਗਈ, ਘਰੇ ਵਰਾ ਦੇ, ਮੀਂਹ ਵਾਂਗੂ ਵਰੂਗੀ।
ਯਾਰ ਚੋਆਂ ਦਾ ਫੇਰ ਹੀ ਜੇ ਸਾਡੇ ਸੌਦਾ ਬਿੱਟਣ ਤਾਂ
ਵੇਖ ਵਰਾ ਦੇ ਰਾਜੂ ਓਏ, ਮੁੱਠੀ ਨਾ ਵਰਾ।
ਓਏ ਖੜ ਜਾ, ਪਰੇ ਕਰ ਬੱਚਾ, ਬੱਚਾ ਪਰੇ ਕਰ ਲੈ,
ਆ ਫੇਰ ਘੱਟ ਵੱਧ ਨਾ ਕਰਾ ਦੀ ਕਿਤੇ।
ਓਏ ਪਰੇ ਦਾ ਕਰ ਲੈ ਗੁਆਰੂ।
ਖੜ ਜਾ, ਛੱਡ ਦੇ। ਚੱਲ ਵੇਖ ਓਏ, ਮੀਂਹ ਵਾਂਗੂ ਵਰੂਗੀ।
ਮਾੜਾ ਮਾਲ ਨਹੀਂ ਲਿਆਉਂਦਾ ਵੀਰੇ।
ਲੈ ਲਾ ਦੇ ਝੋਲਾ ਬਾਈ ਓਏ।
ਹੁਕਮੇ ਚੱਡੇ ਦੀ ਮੇਮਣੀ ਹੈ ਭਾਈ, ਲਿਜਾਣੀ ਲਿਜਾਉਣੀ ਤੁਹਾਡੀ ਮਰਜ਼ੀ, ਨਾ ਲਿਜਾਓ।
ਹੂੰ
ਹਾਂ
ਬੱਕਰੀ 'ਚ ਕੋਈ ਤਥਾ ਨਹੀਂ, ਨਵੀਂ ਬੱਕਰੀ ਹੈ।
ਲਾ ਦੇ ਰਾਜੂ ਝੋਲਾ।
ਆਈ ਸਾਡੇ ਸਸਤਾ ਫਿਰ ਯਾਰ।
ਤੇ ਬੱਚਾ ਵੀ ਦੋ ਨਲੀ ਹੈ, ਦੋ ਨਾਲ ਫਟਵੇਂ ਨੇ ਬੱਚੇ ਦੇ, ਡੋਡੀ
ਮੈਂ ਲਾ ਦਿੰਦਾ, ਲੈ ਯਾਰ। ਆ ਝੋਲਾ ਮੈਂ ਲਾਉਂਦਾ,
ਟੈਸਟੀਕਲ
ਟੈਸਟੀਕਲ, ਵਧੀਆ ਕੁਆਲਿਟੀ ਦਾ, ਕੋਈ ਮਾੜਾ ਨਹੀਂ।
ਪਾ ਦੇ ਝੋਲਾ।
ਪਾ ਦੇ ਪਾ ਦੇ।
ਮੈਂ ਪਾਉਂਦਾ। ਆ ਫੜ ਸਾਈ ਯਾਰ, ਆ ਫੜੀ ਸਾਈ ਨੇ।
ਤੇ ਲੈ ਭਾਈ ਤੇਰੀ ਸਾਈ ਕਿਵੇਂ ਕਰਨਾ ਕਰ, ਨਹੀਂ ਫਿਰ ਮੈਂ ਕਰਦਾ ਇਹਨੂੰ ਲੋਟ, ਤੇ ਇੱਥੋਂ ਨਹੀਂ ਆਉਂਦਾ ਜੀ।
ਨਹੀਂ ਕਰਕੇ ਛੱਡਾਂਗੇ ਆਪਾਂ। ਹਾਂਜੀ ਤੇਰਾਂ ਕਿਆ ਉਰੇ ਫੜ,
ਹੈਲੋ
ਨਹੀਂ ਨਹੀਂ, ਆਹ ਪੱਟ ਦਵਾ ਯਾਰ ਉਹਨੂੰ।
ਆ ਫੜ ਯਾਰ।
ਓਏ ਉਹ ਨਹੀਂ ਹੋਣੀ।
ਉਰੇ ਆ ਜਾ ਮੁੰਡਿਆ ਯਾਰ, ਕਿਉਂ ਭੱਜਦਾ ਭੱਜਾਂ ਸੌਦੇ ਥੋੜਾ ਹੁੰਦੇ ਬਾਈ ਯਾਰ। ਐਂ ਤਾਂ ਐਂ ਉਹਨੇ ਮੰਗ ਲਿਆ, ਪਕੜੇ ਨਹੀਂ ਦੇ ਤੇ।
ਉਹ ਦੇਖ ਭੱਜੇ ਮੈਂ ਸੀ ਖੜਾ, ਮੈਂ ਖੜਾ ਕੋਈ ਨਾ।
ਆ ਲੈ ਯਾਰ ਸਾਢੇ ਤੇਰਾਂ ਦੀ ਦੇ।
ਹਾਂ ਉਹ ਨਾ ਜਾ ਯਾਰ, ਉਹ ਜਾ ਯਾਰ, ਮੈਂ ਇਹੋ ਜਿਹੇ ਸੌਦਾ।
ਓਏ ਪਾਲਾ ਖੁਸ਼ ਹੋ ਕੇ ਹੁਣ। ਉਹ ਬਾਈਆਂ ਦੀ ਇੱਜ਼ਤ ਕਰਦਾ ਮੈਂ, ਪਾਲਾ ਖੁਸ਼ ਹੋ ਕੇ ਪਾਲਾ।
ਉਹ ਬਾਈ ਜੀ, ਉਹ ਮੈਂ ਪੰਜ ਸੌ ਹਜ਼ਾਰ ਕਦੇ ਸੋਚਿਆ ਨਹੀਂ, ਤੰਬੂ 'ਚ ਦੋ ਦੋ ਹਜ਼ਾਰ ਸਾਡਾ ਖਰਚਾ ਹੋ ਜਾਂਦਾ ਬਾਈ ਯਾਰ।
ਓਏ ਕੀ ਕਹਿੰਦੇ ਤੋੜ ਦੇ।
ਹਜ਼ਾਰ ਦੀ ਪੰਜ ਪੰਜ ਸੌ ਨਾਲ ਆਪਾਂ ਨੂੰ ਸੌਦਾ ਨਹੀਂ ਹੋਣਾ ਵੀਰੇ। ਹਜ਼ਾਰ ਦੀ ਤੇ ਮੇਰੀ ਤੰਬੂ 'ਚ ਚਾਹ ਲੱਗਦੀ ਆ।
ਚੱਲ ਜੇ ਨਾ ਹੋਊਗਾ ਜਾ ਬਾਈ ਭਾਜਾ, ਤੂੰ ਭਾਜੀ ਚੌਦਾਂ ਦੀ ਦੇ ਓਏ, ਜਾ ਗਿਣ ਪੈਸੇ ਕਾਰ ਸਕੈਨਰ ਜਾ ਫੜ।
ਉਹ ਨਹੀਂ ਲਿਆ ਫੜ ਯਾਰ ਤੂੰ ਯਾਰ, ਉਹ ਜਾ ਯਾਰ, ਐਵੇਂ ਸਕੈਨਰ ਕਰਾ ਲਾਂਗੇ ਵੀਰੇ ਯਾਰ।
ਓ ਪਾਲਾ ਹੁਣ ਮੋਬਾਈਲ ਤੇ ਪੈਸੇ।
ਬਾਹਰ ਰਹਿਣ ਦੇ ਯਾਰ, ਛੱਡ ਪਰੇ,
ਹੋਰ
ਹਾਂ
ਉਹ ਮੰਨਦਾ ਹੀ ਨਹੀਂਗਾ।
ਲੈ ਯਾਰ
ਓ ਬਾਬਾ ਉਰੇ,
ਨਹੀਂ ਬਾਬਾ, ਰਹਿਣ ਦੇ ਯਾਰ,
ਉਰੇ ਆ ਜਾ ਯਾਰ ਮੁੰਡਿਆ, ਖੜ ਜਾ।
ਓ ਬਾਈ ਉਰੇ,
ਉਹ ਨਹੀਂ ਰਾਜੂ ਯਾਰ, ਰਹਿਣ ਦੇ
ਹਾਂ
ਓਏ ਮਾੜੀ
ਬਸ ਭਰਾਵਾ।
ਬਾਈ,
ਜਿਹੇ ਪਿੱਛੇ ਕਿਉਂ
ਨਹੀਂ ਨਹੀਂ
ਤੈਨੂੰ ਬੱਕਰੀ ਉਹ ਲੈ ਜਾ ਤੂੰ।
ਭੱਜਦਾ, ਮਾੜੇ ਜਿਹੇ ਪਿੱਛੇ ਕਿਉਂ ਭੱਜਦਾ?
ਨਹੀਂ ਨਹੀਂ, ਉਹ ਨਹੀਂ, ਅਸੀਂ
ਉਹ
ਓਏ ਅੜੀ
ਨਹੀਂ ਲੈਣੀ ਨਹੀਂ ਯਾਰ।
ਲੈ ਲੈ ਬੱਕਰੀ ਚੰਗੀ ਆ।
ਉਰੇ ਆ,
ਨਹੀਂ ਮੈਂ ਨਹੀਂ, ਓਏ
ਉਰੇ ਆ ਪੁੱਤ, ਉਰੇ ਆ ਜਾ ਬਾਈ, ਉਰੇ ਆ ਜਾ,
ਲੈ ਖਿੱਚ ਕੇ ਲਿਆ, ਖਿੱਚ ਕੇ ਲਿਆ।
ਆਉਣ ਤੋਂ ਮੈਂ ਅੱਜ ਲੈਣੀ ਨਹੀਂ ਗੀ
ਨਾ ਨਾ
ਉਰੇ ਆ ਯਾਰ।
ਬਈ, ਨਹੀਂ ਲੈਣੀ, ਉਹ ਰਹਿਣ ਦੇ ਰਾਜੂ, ਰਹਿਣ ਦੇ।
ਨਹੀਂ ਯਾਰ, ਇਹੋ ਜਿਹੀਆਂ ਬੱਕਰੀਆਂ ਫਿਰ ਤੂੰ ਕਿੱਥੋਂ
ਹੋ ਗਈ ਚੌਦਾਂ ਦੀ, ਫੜਾ ਯਾਰ। ਉਹ ਫੜ,
ਉਹ ਨਵੇਂ ਚੌਦਾਂ ਤੋਂ
ਓਏ ਆ ਜਾ ਉਰੇ,
ਉਹ ਫੜ ਯਾਰ, ਅੱਜ ਹੋ ਗਈ।
ਹੁੰਦੀ ਹੈ ਤਾਂ ਠੀਕ ਆ।
ਓਏ ਲਵੇ ਤਾਂ ਆ ਜਾ।
ਆ ਨਹੀਂ ਮੋੜ ਦੇਣੀ ਜਾਨੀ ਯਾਰ, ਮੇਰਾ ਬੰਦਾ
ਹਾਂ,
ਖੜ ਜਾ ਮੈਂ ਕਰਦਾ ਓਏ,
ਕਰਦਾ ਗਲਤ ਨਹੀਂ ਕਰਦਾ।
ਆ ਲੈਂਦੇ, ਆ ਲੈਂਦੇ ਜੀ ਬੱਕਰੀ
ਓਏ ਉਰੇ ਤਾਂ।
ਓਏ ਆਪਣੀ ਮੋੜ ਦੇਣੀ ਅੱਜ ਤੇਰੇ ਭਾਂਜ ਆਪਣੇ।
ਆਇਆ ਤੇ ਵੀਹ ਤੇ ਲੈ ਜਾਵਾਂ ਐਂ ਤਾਂ
ਨਹੀਂ ਨਹੀਂ ਐ ਨਹੀਂ ਲੱਗ ਜਾਂਦੇ, ਐ ਨਹੀਂ ਲੱਗ।
ਵੀਹ ਤੇ ਲੈ ਜਾਓ ਲੈ।
ਨਹੀਂ ਬਾਈ, ਉਹ ਗਲਤ ਨਹੀਂ ਗੱਲ।
ਨਹੀਂ ਜਦ ਜਦੋਂ ਮੈਂ ਖੜਾ ਤੈਨੂੰ ਕਹੀ ਜਾਂਦਾ।
ਓਏ ਛੋਟੇ ਵੀ ਗੱਲ ਮਾੜੀ ਜੀ ਸੁਣ ਲੈ।
ਹਾਂ ਲੈ ਕੀ ਕਰਨਾ,
ਹਾਂ
ਉਹ ਬੱਬੂ ਦੇ ਦੇ ਜਿੱਥੇ ਉਹ ਕਹਿੰਦਾ ਦੇ ਦੇ।
ਰਾਜੂ ਜੀ ਬੱਕਰੀ ਤੇ ਦੇਖੋ ਤੁਸੀਂ,
ਦੇਖ ਲਿਓ ਗਰੀਬ ਆਦਮੀ ਹੈ ਵਿਚਾਰਾ,
ਉਹ ਗਰੀਬ ਤਾਂ ਹੈਗਾ ਬੱਕਰੀ ਨੂੰ ਜਮਾ ਲੈ ਗਿਆ।
ਗਰੀਬ ਆਦਮੀ ਮੰਨ ਜਾ, ਉਹ ਵੀ ਮਾਨ ਕਰਕੇ ਆਇਆ ਇਹਨਾਂ ਦੇ ਭਾਂਜੇ ਆ।
ਨਹੀਂ ਗੁੱਸਾ ਨਹੀਂ ਹੁੰਦਾ ਇਸ ਗੱਲ ਦਾ, ਮੈਂ ਵੀ ਪੈਸੇ ਲਾ ਕੇ ਲਿਆਇਆ
ਹੂੰ
ਨਾ ਗੁੱਸਾ ਸੀ ਤੈਨੂੰ, ਗੁੱਸਾ ਕਦੋਂ ਕਹਿੰਦੇ ਹੈਗੇ।
ਵੀਰੇ। ਉਰੇ ਤੂੰ ਰੱਸਾ ਟੱਪ ਕਰ, ਉਹਨੂੰ ਪਹਿਲਾਂ ਰੱਸਾ ਟਪਾ ਯਾਰ,
ਉਹ ਵੀ ਬੰਦਾ ਗਰੀਬ ਹੀ ਹੈ ਵਿਚਾਰਾ। ਅੱਛਾ
ਓਏ ਆ ਜਾ ਯਾਰ ਬਾਈ, ਰੱਸਾ ਟਾਪਿਆ ਕੀ ਹੋ ਜੂ ਫਿਰ, ਆਪਾਂ ਨੂੰ ਬੰਨ ਲੈਣਗੇ ਇੱਥੇ।
ਓਏ ਬਾਈ ਓਏ ਓਏ ਆਹ ਕੰਡਾ ਤਾਰ ਟੱਪਿਆ ਰਾਂ
ਹਾਂ
ਆ ਇਹਦਾ ਝੋਲਾ ਲਾ ਤੂੰ। ਜੇ ਤੂੰ ਗਰੀਬ ਬੰਦਾ ਫਿਰ ਗਰੀਬ ਨੂੰ ਇਹ ਕਿਉਂ ਨੀ ਲੈਂਦਾ ਤੂੰ? ਤੇ ਫਿਰ ਜੋ ਗਰੀਬ ਆ ਤੂੰ ਆਹ ਲੈ, ਨਹੀਂ ਗੱਲ ਆ।
ਲੈ ਯਾਰ, ਜਿਹੜੀ ਪਸੰਦ ਆ ਉਹ ਲੈਣੀ।
ਦੇਖ ਲਿਆ, ਦੇਖ ਲਿਆ।
ਉਹ ਨਹੀਂ ਕਹਿੰਦੀ ਗੁੱਸਾ
ਯਾਰ, ਉਹਦਾ ਅਗਲੇ ਦੀ ਜਿਹੜੀ ਪਸੰਦ ਆ ਉਹੀ ਲਊਗਾ।
ਕੋਈ ਲਊਗਾ, ਉਹ ਕਿਉਂ ਲਊਗਾ?
ਉਹ
ਗੱਲ ਤੇ ਮੁੱਲ ਲਾ ਦੇ ਫਿਰ।
ਬੋਲੀਆਂ ਗੱਲਾਂ ਕਰਦਾ, ਜਿਹੜੀ ਪਸੰਦ ਆ ਉਹੀ ਲਊ।
ਉਹਦਾ ਉਹਦਾ
ਉਹ ਤਾਂ ਆਪਣੀ ਵਿਚਾਰੇ ਆਪਾਂ ਗਨੀ ਆ, ਤੜਕੇ ਸੌਦਾ ਕਰਾਇਆ, ਤੂੰ ਮੰਨਿਆ ਆਪਾਂ ਤੇਰੀ ਗੱਲ ਵੀ ਲੱਦੀ ਜਾ ਹੋ ਗਈ।
ਇਹ ਹੁਣ ਪੱਟ
ਓਏ ਹੁਣ ਤਾਂ ਕੀ ਕਰੇ, ਕੀ ਕਹਿੰਦਾ ਦੰਦਾ ਚਾਹੁੰਦਾ ਦੀ ਪੈਸੇ ਦਈਏ,
ਚੌਦਾਂ ਦੀ ਕਰੀ ਆ ਮੈਂ। ਪੁੱਛੋ ਬੱਬੂ, ਲੈ ਬੱਬੂ ਲੈ ਪੈਸੇ ਚੌਦਾਂ ਹਜ਼ਾਰ।
ਨਹੀਂ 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 ਬਾਈ, ਲੈ ਲਾ ਕੋਈ ਨਹੀਂ, ਚੌਦਾਂ ਵੀ ਲੈ ਲਾ ਕੋਈ ਗੱਲ ਨਹੀਂ।
ਦਈਏ ਪੈਸੇ ਬਈ।
ਨਹੀਂ
ਉਹ ਰਹਿ ਕਿਉਂ ਟਾਈਮ ਖਰਾਬ ਹੋ ਰਿਹਾ, ਰਹਿਣ ਦੇ ਯਾਰ, ਅਸੀਂ ਕੋਈ ਹੋਰ ਦੇ ਲੈਂਦੇ ਹਾਂ ਕੋਈ।
ਖੜ ਕਾਸਰ ਕੀ ਰਹਿ ਗਈ?
ਇੱਥੇ ਥੋੜੀਆਂ ਬੱਕਰੀਆਂ ਖੜੀਆਂ ਹੋਰ ਆ।
ਖੜ ਜਾ ਦੋ ਮਿੰਟ, ਦੋ ਮਿੰਟ, ਕਾਸਰ ਕੀ ਰਹਿ ਗਈ?
ਬਾਈ ਹਜ਼ਾਰ ਦੀ ਬੱਕਰੀ ਹੋਊ ਰਾਜੂ।
ਕੋਈ ਕਹਿ ਰਹੀ ਹੋਏ ਅਸੀਂ ਪੈਸੇ ਨਹੀਂ ਦਿੰਦੇ ਦੁਬਾਰਾ।
ਉਹ ਫਿਰ ਕਹਿੰਦੇ ਪੈਸਾ ਨਹੀਂ ਦਿੰਦੇ।
ਹਾਂ।
ਨਹੀਂ ਬਾ ਠੀਕ ਹੈ ਨਾ।
ਨਹੀਂ ਇੱਕ ਮਿੰਟ ਗਿਆਨੀ, ਕੋਈ ਮਿੰਟ ਯਾਰ
ਇੱਕ ਮਿੰਟ
ਬੱਕਰੀ
ਦਲਾਲੀ ਦਾ।
ਮੇਰੀ ਗੱਲ ਸੁਣ ਲਾ।
ਯਾਰ ਚੰਗੀ ਬਹੁਤ ਹੈ।